ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਡੇਰਾ ਬਾਬਾ ਨਾਨਕ ਦੀ ਧਰਤੀ, ਗੁਰੂਆਂ ਦੀ ਧਰਤੀ, ਗੁਰਦਾਸਪੁਰ ਦੀ ਧਰਤੀ ਦਾ ਏਕਾ, ਗੁਰਦਾਸਪੁਰੀਆਂ ਦਾ ਏਕਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਗੱਡੀਆਂ ਕੱਢ ਲਾਂ ਜੇ ਬਣੇ ਅੱਗ ਲੱਗੀ ਹੈ। ਮੈਂ ਸਾਰੇ ਕਨਾ ਆਪੋ ਆਪਣੀਆਂ ਗੱਡੀਆਂ, ਆਪੋ ਆਪਣੇ ਟਰੈਕਟਰ ਬਚਾਓ। ਕੋਈ ਗੱਲ ਨਹੀਂ, ਜੋ ਉਹਨਾਂ ਕਰਤਾ ਸਾਨੂੰ ਕੋਈ ਗੱਲ ਨਹੀਂ, ਤੇ ਸਾਡਾ ਹੌਸਲਾ ਅੱਗੇ ਨਾਲੋਂ ਦੂਣਾ ਤੀਣਾ ਹੋਇਆ। ਇਹਨਾਂ ਨੂੰ ਜਵਾਬ ਇਸੇ ਤਰੀਕੇ ਨਾਲ ਦਵਾਂਗਾ ਜੋ ਮੈਂ ਅੱਜ ਤੱਕ ਕਹਿੰਦਾ ਰਿਹਾ, ਮੈਂ ਦੁਬਾਰਾ ਕਹਿ ਕੇ ਜਾਣਾ ਇਸ ਸਟੇਜ ਦੇ ਉੱਤੇ। ਜਿਹੜਾ ਮੈਂ ਉਦੋਂ ਪਹਿਲਾਂ ਮੇਰੀ ਵੀਡੀਓ ਲੋਕਾਂ ਨੇ ਸੁਣੀ ਆ, ਅੱਜ ਮੈਂ ਰਿਪੀਟ ਕਰਕੇ ਸਟੇਜ ਤੋਂ ਉਤਰਾਂਗਾ ਤੁਹਾਡੇ ਨਾਲ। ਇਸ ਕਰਕੇ ਘਬਰਾਉਣ ਦੀ ਕੋਈ ਲੋੜ ਨਹੀਂ ਗੀ। ਮੈਂ ਖੜਾ ਇੱਥੇ, ਮੈਂ ਵਿਰੋਧੀਆਂ ਨੂੰ ਵੀ ਕਹਿਣਾ, ਜਿਹੜੀਆਂ ਤੁਸੀਂ ਅੱਜ ਚਾਲਾਂ ਚੱਲੀਆਂ ਨੇ, ਤੁਹਾਨੂੰ ਇੱਟ ਦਾ ਜਵਾਬ ਪੱਥਰ ਨਾਲ ਦਿਆਂਗਾ, ਦੱਸਾਂਗਾ, ਇੱਟ ਦਾ ਜਵਾਬ ਤੁਹਾਨੂੰ ਪੱਥਰ ਨਾਲ ਦਿਆਂਗਾ। ਕਰ ਲਓ ਜੋ ਕਰਨਾ, ਪਰ ਸਾਰੀ ਦੁਨੀਆ ਮੇਰੇ ਨਾਲ ਖੜੀ ਹੈ ਡੇਰਾ ਬਾਬਾ ਨਾਨਕ ਦੀ। ਇਸ ਕਰਕੇ ਦੇਣਗੇ ਲੋਕ ਜਵਾਬ, ਤੇ ਦੇਣਗੇ ਲੋਕ ਇਹ ਜਵਾਬ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ।
ਜਿੰਦਾਬਾਦ। ਸਤਿ ਸ੍ਰੀ ਅਕਾਲ।
ਨੇਰੀ ਚੱਲੀ, ਤੂਫਾਨ ਆ ਗਿਆ, ਇਹਦਾ ਮਤਲਬ ਕੇਜਰੀਵਾਲ ਬਾਹਰ ਆ ਗਿਆ। ਮੈਂ ਆਪ ਜੀ ਨੂੰ ਦੱਸਣ ਲੱਗਾ, ਆ ਪਿੱਛੇ ਅੱਗ ਵੀ ਲੱਗੀ ਹੈ, ਅੱਖਾਂ ਨੂੰ ਗੈਸ ਚੜ੍ਹ ਰਹੀ ਹੈ, ਜਿਸ ਤਰ੍ਹਾਂ ਅੱਥਰੂ ਗੋਲਿਆਂ ਦੀ ਗੈਸ ਹੁੰਦੀ ਹੈ। ਮੈਨੂੰ ਸੀਐਮ ਸਾਹਿਬ ਦਾ ਹੁਣੇ ਟੈਲੀਫੋਨ ਆਇਆ ਹੈ, ਕਹਿੰਦੇ ਅੱਗੇ ਸੰਗਰੂਰ ਦੇ ਵਿੱਚ ਵੀ ਜਾਂ ਪਹਿਲਾਂ ਮੇਰੀ ਕਿਸੇ ਰੈਲੀ ਦੇ ਵਿੱਚ ਉਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਕੋਈ ਕਾਰਵਾਈ ਹੋਈ ਸੀ, ਪਰ ਮੈਂ ਉਹ ਪ੍ਰੋਗਰਾਮ ਡਿਲੇ ਕਰ ਦਿੱਤਾ। ਉਹਦੇ ਨਾਲ ਇਹ ਹੈ ਵੀ ਸਾਨੂੰ ਸਭ ਤੋਂ ਪਹਿਲਾਂ ਜ਼ਰੂਰੀ ਤੁਹਾਡੀ ਜਾਨੀ ਮਾਲੀ ਦੀ ਸਿਹਤ ਦਾ ਖਿਆਲ ਰੱਖਣਾ ਹੈ। ਔਰ ਉਹਨਾਂ ਦਾ ਸੁਨੇਹਾ ਹੈ, ਸੰਦੇਸ਼ ਹੈ, ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਕੇਜਰੀਵਾਲ ਸਾਹਿਬ ਰਿਹਾ ਹੋ ਗਏ, ਉਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ, ਸ਼ੈਰੀ, ਮੇਰਾ ਪਹੁੰਚਣਾ ਬਹੁਤ ਜ਼ਰੂਰੀ ਹੈ, ਮੈਂ ਚਾਹੁੰਦਾ ਉਹਨਾਂ ਨੂੰ ਮੈਂ ਬਾਹਰ ਲੈ ਕੇ ਆਵਾਂ, ਮੈਂ ਉਹਨਾਂ ਦੇ ਸਾਹਮਣੇ ਹੋਵਾਂ। ਉਹ ਸਾਰਾ ਹੀ ਕੰਮ ਛੱਡ ਕੇ ਉਹ ਦਿੱਲੀ ਨੂੰ ਰਵਾਨਾ ਹੋ ਚੁੱਕੇ ਨੇ। ਔਰ ਉਹਨਾਂ ਨੇ ਵਾਅਦਾ ਕੀਤਾ ਹੈ, ਉਹਨਾਂ ਨੇ ਵਾਅਦਾ ਕੀਤਾ ਹੈ, ਜਿਹੜੀ ਡੇਰਾ ਬਾਬਾ ਨਾਨਕ ਦੀ ਰੈਲੀ ਦੀ ਤਿਆਰੀ ਅਸੀਂ ਕੀਤੀ ਸੀ, ਉਹਦੇ ਵਿੱਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੀ ਆਪ ਆਉਣਗੇ, ਆਪ।
ਸਮੁੱਚੇ ਆਮ ਆਦਮੀ ਪਾਰਟੀ ਦੇ ਕੱਲੇ ਕੱਲੇ ਵਰਕਰਾਂ ਨੂੰ ਔਰ ਸਾਰੇ ਅਹੁਦੇਦਾਰਾਂ ਨੂੰ ਔਰ ਜਨਤਾ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਵੀ ਅੱਜ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜੀ ਅੱਜ ਜ਼ਮਾਨਤ ਮਿਲ ਚੁੱਕੀ ਹੈ। ਉਹਦੇ ਕਰਕੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਅੰਮ੍ਰਿਤਸਰ ਪਹੁੰਚ ਗਏ ਸੀ ਤੇ ਆਉਣ ਲੱਗੇ ਤੇ ਮੈਨੂੰ ਟੈਲੀਫੋਨ ਆ ਗਿਆ ਉਹਨਾਂ ਦਾ ਵੀ ਮੈਂ ਜਿਹੜਾ ਅੱਜ ਵਾਪਸੀ ਜਾਣਾ ਪੈਣਾ ਮੈਨੂੰ, ਮੈਂ ਰਿਸੀਵ ਕਰਨਾ ਹੈ ਉਹਨਾਂ ਨੂੰ ਜਾ ਕੇ। ਸੋ ਅੱਜ ਦਾ ਪ੍ਰੋਗਰਾਮ ਜਿਹੜਾ ਪੋਸਟਪੋਨ ਹੋਇਆ, ਇਹਦੇ ਕਰਕੇ ਜਿਹੜਾ ਆਉਣ ਵਾਲਾ ਟਾਈਮ ਆ, ਇਸੇ ਜਗ੍ਹਾ ਤੇ ਅਰਵਿੰਦ ਕੇਜਰੀਵਾਲ ਜੀ ਤੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੁਬਾਰਾ ਆਉਣਗੇ। ਔਰ ਦੂਸਰਾ, ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡਾ ਆਪਣਾ ਵੀ ਫਰਜ਼ ਬਣਦਾ ਹੈ, ਜਿਤਨਾ ਟੈਂਟ ਵਿੰਗਾ ਹੋ ਗਿਆ, ਸਾਰਾ ਪੰਡਾਲ ਟੇਢਾ ਹੋ ਗਿਆ ਔਰ ਇੱਥੇ ਸ਼ਰਾਰਤੀ ਅਨਸਰਾਂ ਵੱਲੋਂ ਅੱਗ ਲਗਾਈ ਗਈ, ਵੀ ਸਾਨੂੰ ਵੀ ਇਹ ਹੈ ਵੀ ਇਹ ਲੋਕ ਸਾਡੇ ਆ, ਪਰਿਵਾਰ ਹੈ ਸਾਡਾ, ਕਿਤੇ ਨਾ ਕਿਤੇ ਇਹਨਾਂ ਦਾ ਕੋਈ ਜਾਨੀ ਮਾਲੀ ਸਿਹਤ ਦਾ ਨੁਕਸਾਨ ਨਾ ਹੋਵੇ, ਅਸੀਂ ਇਹਨੂੰ ਪੋਸਟਪੋਨ ਕਰਨਾ ਚੰਗਾ।
ਸ਼ਰਾਰਤੀ ਅਨਸਰ ਤੁਹਾਡਾ ਕੀ ਮੁਰਾਦ ਆ ਵੀ ਉਹ ਕਿਹਦੇ ਤੇ ਤੁਹਾਡਾ ਜਾਂਦਾ ਸ਼ੱਕ?
ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਕਈ ਤੁਹਾਨੂੰ ਪਤਾ ਹੀ ਹੈ ਸਾਰਾ ਵੀ ਚਾਹੁੰਦੇ ਨੇ ਵੀ ਆਮ ਆਦਮੀ ਪਾਰਟੀ ਤਰੱਕੀ ਨਾ ਕਰ ਸਕੇ, ਪਰ ਇੱਕ ਗੱਲ ਤੁਹਾਨੂੰ ਮੈਂ ਦੱਸਿਆ, ਇਹ ਜਿਸ ਰਫ਼ਤਾਰ ਨਾਲ ਵੱਧ ਰਹੇ ਆ ਨਾ, ਇਹ ਸੁਪਨੇ ਲੈਣੇ ਬੰਦ ਕਰ ਦੇਣਗੇ ਵੀ ਇਹਨਾਂ ਦੇ। ਅੱਜ ਦੇ ਰੈਲੀ ਸਾਨੂੰ ਇੱਕ ਹਿਸਾਬ ਦੀ ਕੈਂਸਲ ਹੀ ਕਰਨੀ ਪਈ ਜੀ, ਪਰ ਜਿਹੜਾ ਇਕੱਠ ਹੋ ਗਿਆ ਤੇ ਜਿਹੜੇ ਲੋਕ ਹਾਲੇ ਬਾਹਰ ਸੀ, ਠੀਕ ਆ, ਇਹ ਵਿਰੋਧੀਆਂ ਦੀ ਨੀਂਦ ਨਹੀਂ। ਇਹ ਤੁਸੀਂ ਖੜ ਜੋ, ਜਿੱਦਣ ਅਰਵਿੰਦ ਕੇਜਰੀਵਾਲ ਜੀ ਆਉਣਗੇ, ਸੀਐਮ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਆਉਣਗੇ, ਉਦੋਂ ਪਤਾ ਲੱਗ।
ਕਲਸੀ ਸਾਹਿਬ, ਮਾਹੌਲ ਕੀ ਆ? ਮਾਹੌਲ ਕੀ ਆ?
ਮਾਹੌਲ ਇੰਨੀ ਕੁ ਪ੍ਰਮਾਤਮਾ ਦੀ ਚੜ੍ਹਦੀ ਕਿਰਪਾ ਹੈ, ਇੰਨੀ ਕੁ ਮੈਂ ਕਹਿ ਸਕਦਾ ਲੋਕਾਂ ਦੀਆਂ ਅੱਖਾਂ ਦੇ ਵਿੱਚ ਆਸ ਹੈ। ਲੋਕ ਚਾਹੁੰਦੇ ਨੇ ਵੀ ਯਾਰ ਅੱਗੇ ਬੀਜੇਪੀ ਦਾ ਸੰਨੀ ਦਿਓਲ ਬਣਾ ਕੇ ਵੇਖ ਲਿਆ, ਕਾਂਗਰਸ ਵੇਖ ਲਈ, ਹੁਣ ਆਮ ਆਦਮੀ ਪਾਰਟੀ ਦਾ ਮੈਂਬਰ ਪਾਰਲੀਮੈਂਟ ਬਣਾ ਕੇ ਵੇਖੀਏ ਵੀ ਤਾਂ ਜੋ ਕਿ ਸਾਡੇ ਕੰਮ ਹੋ ਸਕਣ।
ਮੈਂ ਸਭ ਤੋਂ ਪਹਿਲਾਂ ਤਾਂ ਸਾਰੇ ਵਲੰਟੀਅਰ ਸਾਹਿਬਾਨਾਂ ਨੂੰ ਅੱਜ ਦੀ ਸ੍ਰੀ ਅਰਵਿੰਦ ਕੇਜਰੀਵਾਲ ਦੀ ਰਿਹਾਈ ਹੋਣ ਤੇ ਲੱਖ ਲੱਖ ਵਧਾਈ ਵੀ ਦਿੰਦਾ ਕਿ ਜਿਹੜੇ ਸਾਡੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ ਅੱਜ ਜ਼ਮਾਨਤ ਤੇ ਉਹ ਬਾਹਰ ਆਏ ਨੇ।
ਕੀ ਕਹਿਣਾ ਚਾਹੁੰਦੇ?
ਬੜੀ ਖੁਸ਼ੀ ਆ ਲੋਕਾਂ 'ਚ, ਰੈਲੀ ਦੀ ਖੁਸ਼ੀ ਹੋਰ ਦੂਣੀ ਹੋਣੀ ਸੀਗੀ ਉਹਨਾਂ ਦੇ ਬਾਹਰ ਆਉਣ ਨਾਲ। ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਬੜੀ ਵੱਡੀ ਤਾਦਾਦ 'ਚ ਲੋਕਾਂ ਨੇ ਆਣ ਕੇ ਇਸ ਰੈਲੀ 'ਚ ਮੈਨੂੰ ਸਮਰਥਨ ਦਿੱਤਾ, ਮੇਰਾ ਹੋਰ ਹੌਸਲਾ ਵਧਿਆ। ਤਾਂ ਜਿਹੜੇ ਅਨਸਰਾਂ ਨੇ ਅੱਜ ਇਹੋ ਜਿਹੀਆਂ ਕੋਝੀਆਂ ਹਰਕਤਾਂ ਕੀਤੀਆਂ ਨੇ, ਇਹ ਇੱਕ ਬਰਖਲਾਹਟ ਦਾ ਨਤੀਜਾ ਹੈ ਕਿ ਉਹ ਉਹਨਾਂ ਦੇ ਵੀ ਇੱਥੇ ਬੰਦੇ ਵਿੱਚੇ ਹੀ ਫਿਰਦੇ ਨੇ, ਉਹ ਸਾਰਾ ਦੱਸਦੇ ਨੇ। ਉਹਨਾਂ ਸਾਈਡ ਤੋਂ ਅੱਗ ਵੀ ਲਾਈ, ਸਾਡੇ ਜਿਹੜੇ ਵਹੀਕਲ ਸੀਗੇ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਵੀ ਕੋਸ਼ਿਸ਼ ਕੀਤੀ। ਇਸ ਕਰਕੇ ਇਹਨਾਂ ਨੂੰ ਇੱਦਾਂ ਚਾਹੀਦਾ ਨਹੀਂ। ਇਹ ਮੈਨੂੰ ਲੱਗਦਾ ਬੁਖਾਰ ਦੀ ਨਤੀਜਾ ਹੀ ਹੈ। ਤੇ ਆਉਣ ਵਾਲੀ ਜਿਹੜੀ ਰੈਲੀ ਦੁਬਾਰਾ, ਜਿਵੇਂ ਸ਼ੈਰੀ ਕਲਸੀ ਜੀ ਨੇ ਕਿਹਾ ਕਿ ਭਗਵੰਤ ਮਾਨ ਜੀ ਤੇ ਸ੍ਰੀ ਅਰਵਿੰਦ ਕੇਜਰੀਵਾਲ ਦੁਬਾਰਾ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਆਉਣਗੇ, ਮੈਨੂੰ ਪੂਰੀ ਉਮੀਦ ਆਉਣਗੇ ਤੇ ਐਦੋਂ ਵੀ ਤਿੰਨ ਤੋਂ ਚਾਰ ਗੁਣਾ ਜਿਹੜਾ ਇਕੱਠ ਵਾ ਉਹ ਇੱਥੇ ਜਿਹੜਾ ਵਾ ਆਮ ਆਦਮੀ ਪਾਰਟੀ। ਹੋਰ ਕੀ ਦਿਖਦਾ ਹੀ ਹੈ, ਜ਼ਮਾਨਤਾਂ ਜ਼ਬਤ ਹੋਣ ਦੇ ਕੰਢੇ ਤੇ ਆਈਆਂ ਨੇ।
ਆਮ ਆਦਮੀ ਪਾਰਟੀ ਦੇ ਗਾੜੀ ਟਿਕਣਾ ਹੀ ਨਹੀਂ। ਤੇਰਾਂ ਜ਼ੀਰੋ ਜਿਹੜਾ ਭਗਵੰਤ ਮਾਨ ਜੀ ਨੇ ਵਾਅਦਾ ਕੀਤਾ ਕਿ ਤੇਰਾਂ ਜ਼ੀਰੋ ਕਰਨਾ ਹੈ, ਤਾਂ ਮੋਹਰ ਲਾਈ ਹੈ ਡੇਰਾ ਬਾਬਾ ਨਾਨਕ ਵਾਲਿਆਂ ਨੇ ਤੇਰਾਂ ਜ਼ੀਰੋ ਤੇ।
ਤੇ ਇਹਨਾਂ ਵਿਰੋਧੀਆਂ ਨੂੰ ਕੀ ਸੁਨੇਹਾ ਤੁਹਾਡਾ?
ਸੁਨੇਹਾ ਉਦੋਂ ਸੁਣ ਹੀ ਲਿਆ ਸੀ। ਮੈਂ ਹੁਣ ਅੱਜ ਵੀ ਦਿੱਤਾ।
ਅੱਜ ਕੀ ਅੱਜ ਕੀ ਹੈ? ਅੱਜ ਕੀ ਹੈ?
ਮੈਂ ਉਹੀ ਕਹਿਣਾ ਕਿ ਜਿਹੜੇ ਬਾਈ ਚ ਬਸਤੇ ਖੋਏ ਜਿਨ੍ਹਾਂ ਲੋਕਾਂ ਨੇ, ਜੇ ਹੈਗੇ ਖੋਹਣ ਦੀ ਹਿੰਮਤ ਹੁਣ ਖੋਹ ਕੇ ਵਿਖਾਇਓ। ਮੈਂ ਹੀ ਫਿਰ ਦਿੰਦਾ ਦੁਬਾਰਾ ਖੋਹ ਲੈਣ, ਹੁਣ ਦੱਸਾਂਗੇ ਕਾਨੂੰਨ ਨਾਲ ਕਰਾਂਗੇ।